ਫੈਡਰਲ ਸਰਕਾਰ ਨੇ 2026 ਦੇ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ PNP ਰਾਹੀਂ 91,527 ਨਿਵਾਸੀ ਦਾਖਲਿਆਂ ਦਾ ਟੀਚਾ ਰੱਖਿਆ ਹੈ, ਜੋ ਕਿ ਪਿਛਲੇ ਸਾਲ ਦੇ 55,000 ਦਾਖਲਿਆਂ ਦੇ ਟੀਚੇ ਤੋਂ ਵੱਧ ਹੈ, ਜੋ ਕਿ Canada ਭਰ ਦੇ ਵਿੱਚ PNP ਉਮੀਦਵਾਰਾਂ ਦੇ ਲਈ ਇੱਕ ਸਕਾਰਾਤਮਕ ਤਬਦੀਲੀ ਹੈ। ਇਮੀਗ੍ਰੇਸ਼ਨ ਲੈਵਲ ਪਲਾਨ ਆਉਣ ਵਾਲੇ ਸਾਲ ਦੇ ਲਈ ਦਾਖਲੇ ਦੇ ਟੀਚੇ ਦਾ ਐਲਾਨ ਕਰਦਾ ਹੈ ਤੇ ਨਾਲ ਹੀ ਅਗਲੇ 2 ਸਾਲਾਂ ਦੇ ਲਈ ਕਾਲਪਨਿਕ ਟੀਚਿਆਂ ਦਾ ਵੀ ਐਲਾਨ ਕਰਦਾ ਹੈ। ਜੀ ਹਾਂ, 2 ਸਾਲ ਪਹਿਲਾਂ ਫੈਡਰਲ ਸਰਕਾਰ ਨੇ PNP ਦੇ ਲਈ ਸਥਾਈ ਦਾਖਲੇ ਦੇ ਟੀਚਿਆਂ ਨੂੰ 50% ਤੱਕ ਅੱਧਾ ਕਰ ਦਿੱਤਾ ਸੀ। 2026 ਦੇ ਲਈ ਉਹਨਾਂ ਨੇ ਟੀਚਿਆਂ ਨੂੰ ਲਗਭਗ ਦੁੱਗਣਾ ਕਰ ਦਿੱਤਾ ਤੇ ਪਿਛਲੇ ਸਾਲ ਐਲਾਨੇ ਗਏ ਟੀਚਿਆਂ ਦੇ ਮੁਕਾਬਲੇ ਸੂਬਾਈ ਇਮੀਗ੍ਰੇਸ਼ਨ ਦੇ ਵਿੱਚ 66% ਅਤੇ 2027 ਦੇ ਲਈ 67% ਵਾਧਾ ਕੀਤਾ ਗਿਆ। ਸੂਬੇ ਆਪਣੀਆਂ ਸੂਬਾਈ ਇਮੀਗ੍ਰੇਸ਼ਨ ਧਾਰਾਵਾਂ ਬਣਾ ਸਕਦੇ ਨੇ ਅਤੇ ਪਰਿਭਾਸ਼ਿਤ ਕਰ ਸਕਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਚੋਣਵੇਂ ਹੁਨਰ ਜਾਂ ਪ੍ਰਤਿਭਾ ਵਾਲੇ ਵਿਅਕਤੀਆਂ ਨੂੰ ਨਾਮਜ਼ਦ ਕਰਨ ਦੀ ਸ਼ਕਤੀ ਮਿਲਦੀ ਹੈ, ਜੋ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਨਹੀਂ ਹੋ ਸਕਦੇ। ਇਸ ਤੱਥ ਦੇ ਕਾਰਨ ਕਿ ਜ਼ਿਆਦਾਤਰ PNP ਸਟਰੀਮਾਂ ਉਹਨਾਂ ਉਮੀਦਵਾਰਾਂ ਦੀ ਚੋਣ ਕਰਦੇ ਨੇ ਜਿਨ੍ਹਾਂ ਨੇ ਆਪਣੇ ਸੂਬੇ ਦੇ ਵਿੱਚ ਕੰਮ ਕੀਤਾ ਹੈ ਜਾਂ ਫਿਰ ਪੜ੍ਹਾਈ ਕੀਤੀ ਹੈ। ਨਾਮਜ਼ਦਗੀ ਵੰਡ ਦੇ ਵਿੱਚ ਇਹ ਵਾਧਾ PNP ਉਮੀਦਵਾਰਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਸਕਦਾ ਹੈ ਜੋ Canada ਦੇ ਵਿੱਚ ਅਸਥਾਈ ਨਿਵਾਸੀ ਨੇ, ਜਿਸ ਦੇ ਨਾਲ ਉਹਨਾਂ ਨੂੰ PR ਦੇ ਵਿੱਚ ਆਸਾਨੀ ਨਾਲ ਤਬਦੀਲੀ ਕਰਨ ਦੀ ਆਗਿਆ ਮਿਲਦੀ ਹੈ। ਜੀ ਹਾਂ, PNP Canada ਦੇ ਐਕਸਪ੍ਰੈਸ ਐਂਟਰੀ ਸਿਸਟਮ ਦਾ ਇੱਕ ਵਧੀਆ ਵਿਕਲਪ ਨੇ ਉਹਨਾਂ ਉਮੀਦਵਾਰਾਂ ਦੇ ਲਈ ਜੋ PR ਚਾਹੁੰਦੇ ਨੇ, ਜਿਨ੍ਹਾਂ ਕੋਲ ਉੱਚ ਵਿਆਪਕ ਰੈਂਕਿੰਗ ਸਿਸਟਮ CRS score ਨਹੀਂ ਹਨ ਜਾਂ ਜਿਨ੍ਹਾਂ ਕੋਲ ਨਿਪੁੰਨ ਫ੍ਰੈਂਚ ਨਹੀਂ ਹੈ। ਉਦਾਹਰਨ ਦੇ ਵਜੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਧਾਰਕ ਇਹਨਾਂ ਤਬਦੀਲੀਆਂ ਤੋਂ ਲਾਭ ਪ੍ਰਾਪਤ ਕਰ ਸਕਦੇ ਨੇ, ਕਿਉਂਕਿ ਉਹ ਅਕਸਰ PR ਦੇ ਲਈ ਸਭ ਤੋਂ ਯੋਗ ਉਮੀਦਵਾਰਾਂ ਵਿੱਚੋਂ ਇੱਕ ਹੁੰਦੇ ਨੇ। ਇਸ ਤੋਂ ਇਲਾਵਾ PGWP ਧਾਰਕ ਜੋ ਨਾਮਜ਼ਦਗੀ ਪ੍ਰਾਪਤ ਕਰਦੇ ਨੇ ਅਤੇ PR ਦੇ ਲਈ ਅਰਜ਼ੀ ਦਿੰਦੇ ਨੇ, ਉਹਨਾਂ ਨੂੰ ਬ੍ਰਿਜਿੰਗ ਓਪਨ ਵਰਕ ਪਰਮਿਟ ਦਾ ਲਾਭ ਮਿਲ ਸਕਦਾ ਹੈ, ਜਿਸ ਦੇ ਨਾਲ ਉਹਨਾਂ ਨੂੰ ਆਪਣੀ PR ਅਰਜ਼ੀ ਉੱਤੇ ਫੈਸਲੇ ਦੀ ਉਡੀਕ ਕਰਦੇ ਹੋਏ ਵੈਧ ਕੰਮ ਦੀ ਸਥਿਤੀ ਬਣਾਈ ਰੱਖਣ ਦੀ ਆਗਿਆ ਮਿਲਦੀ ਹੈ। ਦੱਸਦੀਏ, PNP ਉਹਨਾਂ ਉਮੀਦਵਾਰਾਂ ਦੇ ਲਈ ਹੋਰ PR ਸਟਰੀਮਾਂ ਦਾ ਇੱਕ ਅਨੁਕੂਲ ਵਿਕਲਪ ਹੋ ਸਕਦਾ ਹੈ, ਜੋ ਸੂਬਾਈ ਨਾਮਜ਼ਦਗੀ ਵੰਡ ਦਾ ਵਿਸਤਾਰ ਕਰਨ ਦੇ ਨਾਲ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਮਾਲਕਾਂ ਨੂੰ ਵੀ ਸਹਾਇਤਾ ਮਿਲਦੀ ਹੈ। PR ਅਰਜ਼ੀ ਪ੍ਰਕਿਰਿਆ ਦੇ ਸਮੇਂ ਦੇ ਕਾਰਨ ਵੰਡ ਅਕਸਰ ਮੁਲਤਵੀ ਦਾਖਲੇ ਦੇ ਵਿੱਚ ਅਨੁਵਾਦ ਕਰਦੀ ਹੈ। ਨਾਮਜ਼ਦਗੀ ਵੰਡ ਦੇ ਵਿੱਚ ਵਾਧਾ ਸੂਬਿਆਂ ਨੂੰ ਸੂਬਾਈ ਡਰਾਅ ਰਾਹੀਂ PR ਦੇ ਲਈ ਵਧੇਰੇ ਉਮੀਦਵਾਰਾਂ ਨੂੰ ਸੱਦਾ ਦੇਣ ਦੀ ਸਮਰੱਥਾ ਦਿੰਦਾ ਹੈ। ਇਹ ਧਿਆਨ ਦੇਣਾ ਮਹੱਤਵਪੂਰਨ ਹੈ ਕਿ ITA ਦੀ ਗਿਣਤੀ ਆਮ ਤੌਰ ਉੱਤੇ ਨਾਮਜ਼ੂਰੀਆਂ ਜਾਂ ਫਿਰ ਅਵੈਧ ਅਰਜ਼ੀਆਂ ਨੂੰ ਧਿਆਨ ਦੇ ਵਿੱਚ ਰੱਖਣ ਦੇ ਲਈ ਨਾਮਜ਼ਦਗੀਆਂ ਦੀ ਗਿਣਤੀ ਤੋਂ ਵੱਧ ਹੁੰਦੀ ਹੈ। ਦੱਸ ਦਈਏ, 1998 ਦੇ ਵਿੱਚ ਸ਼ੁਰੂ ਕੀਤਾ ਗਿਆ Canada ਦਾ PNP ਦੇਸ਼ ਦੇ ਸਭ ਤੋਂ ਵੱਡੇ ਮਹਾਨਗਰੀ ਖੇਤਰਾਂ ਤੋਂ ਬਾਹਰ ਇਮੀਗ੍ਰੇਸ਼ਨ ਦੇ ਆਰਥਿਕ ਲਾਭਾਂ ਨੂੰ ਵੰਡਣ ਦੇ ਲਈ ਬਣਾਇਆ ਗਿਆ ਸੀ। ਇਹ ਐਕਸਪ੍ਰੈਸ ਐਂਟਰੀ ਤੋਂ ਬਾਅਦ ਹੁਨਰਮੰਦ ਕਾਮਿਆਂ ਦੇ ਲਈ ਦੂਜਾ ਸਭ ਤੋਂ ਪ੍ਰਸਿੱਧ ਰਸਤਾ ਹੈ। ਨਾਮਜ਼ਦਗੀ ਦੇ ਦੋ ਰਸਤੇ ਨੇ। ਬੇਸ ਸਟਰੀਮ ਐਕਸਪ੍ਰੈਸ ਐਂਟਰੀ ਤੋਂ ਬਾਹਰ ਕੰਮ ਕਰਦੇ ਨੇ। ਉਮੀਦਵਾਰਾਂ ਨੂੰ ਇੱਕ ਸੂਬਾਈ ਸਟਰੀਮ ਦੇ ਵਿੱਚ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਜੇਕਰ ਨਾਮਜ਼ਦ ਕੀਤਾ ਜਾਂਦਾ ਹੈ ਤਾਂ ਉਹ IRCC ਨੂੰ ਇੱਕ ਵੱਖਰੀ PR ਅਰਜ਼ੀ ਜਮ੍ਹਾਂ ਕਰਵਾਉਂਦੇ ਨੇ। ਵਧੀਆਂ ਹੋਈਆਂ ਧਾਰਾਵਾਂ ਐਕਸਪ੍ਰੈਸ ਐਂਟਰੀ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਪ੍ਰਾਂਤ ਸੰਘੀ ਪੂਲ ਦੇ ਵਿੱਚੋਂ ਉਮੀਦਵਾਰਾਂ ਦੀ ਚੋਣ ਕਰਦੇ ਨੇ ਅਤੇ ਨਾਮਜ਼ਦਗੀਆਂ ਜਾਰੀ ਕਰਦੇ ਨੇ, ਜੋ 600 CRS ਅੰਕ ਜੋੜਦੇ ਨੇ, ਜੋ ਕਿ ਬਾਅਦ ਦੇ ਵਿੱਚ ਡਰਾਅ ਦੇ ਵਿੱਚ ਪ੍ਰਭਾਵਸ਼ਾਲੀ ਢੰਗ ਦੇ ਨਾਲ ITA ਨੂੰ ਯਕੀਨੀ ਬਣਾਉਂਦੇ ਨੇ ਤੇ ਦੋਵਾਂ ਰੂਟਾਂ ਦੇ ਲਈ ਸੂਬਾਈ ਮਾਪਦੰਡਾਂ ਤੇ ਸੰਘੀ ਦਾਖਲਾ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ। ਫੈਡਰਲ ਸਰਕਾਰ ਨੇ 2026 ਦੇ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ PNP ਰਾਹੀਂ 91,527 ਨਿਵਾਸੀ ਦਾਖਲਿਆਂ ਦਾ ਟੀਚਾ ਰੱਖਿਆ ਹੈ, ਜੋ ਕਿ ਪਿਛਲੇ ਸਾਲ ਦੇ 55,000 ਦਾਖਲਿਆਂ ਦੇ ਟੀਚੇ ਤੋਂ ਵੱਧ ਹੈ, ਜੋ ਕਿ Canada ਭਰ ਦੇ ਵਿੱਚ PNP ਉਮੀਦਵਾਰਾਂ ਦੇ ਲਈ ਇੱਕ ਸਕਾਰਾਤਮਕ ਤਬਦੀਲੀ ਹੈ। ਇਮੀਗ੍ਰੇਸ਼ਨ ਲੈਵਲ ਪਲਾਨ ਆਉਣ ਵਾਲੇ ਸਾਲ ਦੇ ਲਈ ਦਾਖਲੇ ਦੇ ਟੀਚੇ ਦਾ ਐਲਾਨ ਕਰਦਾ ਹੈ ਤੇ ਨਾਲ ਹੀ ਅਗਲੇ 2 ਸਾਲਾਂ ਦੇ ਲਈ ਕਾਲਪਨਿਕ ਟੀਚਿਆਂ ਦਾ ਵੀ ਐਲਾਨ ਕਰਦਾ ਹੈ। ਜੀ ਹਾਂ, 2 ਸਾਲ ਪਹਿਲਾਂ ਫੈਡਰਲ ਸਰਕਾਰ ਨੇ PNP ਦੇ ਲਈ ਸਥਾਈ ਦਾਖਲੇ ਦੇ ਟੀਚਿਆਂ ਨੂੰ 50% ਤੱਕ ਅੱਧਾ ਕਰ ਦਿੱਤਾ ਸੀ। 2026 ਦੇ ਲਈ ਉਹਨਾਂ ਨੇ ਟੀਚਿਆਂ ਨੂੰ ਲਗਭਗ ਦੁੱਗਣਾ ਕਰ ਦਿੱਤਾ ਤੇ ਪਿਛਲੇ ਸਾਲ ਐਲਾਨੇ ਗਏ ਟੀਚਿਆਂ ਦੇ ਮੁਕਾਬਲੇ ਸੂਬਾਈ ਇਮੀਗ੍ਰੇਸ਼ਨ ਦੇ ਵਿੱਚ 66% ਅਤੇ 2027 ਦੇ ਲਈ 67% ਵਾਧਾ ਕੀਤਾ ਗਿਆ। ਸੂਬੇ ਆਪਣੀਆਂ ਸੂਬਾਈ ਇਮੀਗ੍ਰੇਸ਼ਨ ਧਾਰਾਵਾਂ ਬਣਾ ਸਕਦੇ ਨੇ ਅਤੇ ਪਰਿਭਾਸ਼ਿਤ ਕਰ ਸਕਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਚੋਣਵੇਂ ਹੁਨਰ ਜਾਂ ਪ੍ਰਤਿਭਾ ਵਾਲੇ ਵਿਅਕਤੀਆਂ ਨੂੰ ਨਾਮਜ਼ਦ ਕਰਨ ਦੀ ਸ਼ਕਤੀ ਮਿਲਦੀ ਹੈ, ਜੋ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਨਹੀਂ ਹੋ ਸਕਦੇ। ਇਸ ਤੱਥ ਦੇ ਕਾਰਨ ਕਿ ਜ਼ਿਆਦਾਤਰ PNP ਸਟਰੀਮਾਂ ਉਹਨਾਂ ਉਮੀਦਵਾਰਾਂ ਦੀ ਚੋਣ ਕਰਦੇ ਨੇ ਜਿਨ੍ਹਾਂ ਨੇ ਆਪਣੇ ਸੂਬੇ ਦੇ ਵਿੱਚ ਕੰਮ ਕੀਤਾ ਹੈ ਜਾਂ ਫਿਰ ਪੜ੍ਹਾਈ ਕੀਤੀ ਹੈ। ਨਾਮਜ਼ਦਗੀ ਵੰਡ ਦੇ ਵਿੱਚ ਇਹ ਵਾਧਾ PNP ਉਮੀਦਵਾਰਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਸਕਦਾ ਹੈ ਜੋ Canada ਦੇ ਵਿੱਚ ਅਸਥਾਈ ਨਿਵਾਸੀ ਨੇ, ਜਿਸ ਦੇ ਨਾਲ ਉਹਨਾਂ ਨੂੰ PR ਦੇ ਵਿੱਚ ਆਸਾਨੀ ਨਾਲ ਤਬਦੀਲੀ ਕਰਨ ਦੀ ਆਗਿਆ ਮਿਲਦੀ ਹੈ। ਜੀ ਹਾਂ, PNP Canada ਦੇ ਐਕਸਪ੍ਰੈਸ ਐਂਟਰੀ ਸਿਸਟਮ ਦਾ ਇੱਕ ਵਧੀਆ ਵਿਕਲਪ ਨੇ ਉਹਨਾਂ ਉਮੀਦਵਾਰਾਂ ਦੇ ਲਈ ਜੋ PR ਚਾਹੁੰਦੇ ਨੇ, ਜਿਨ੍ਹਾਂ ਕੋਲ ਉੱਚ ਵਿਆਪਕ ਰੈਂਕਿੰਗ ਸਿਸਟਮ CRS score ਨਹੀਂ ਹਨ ਜਾਂ ਜਿਨ੍ਹਾਂ ਕੋਲ ਨਿਪੁੰਨ ਫ੍ਰੈਂਚ ਨਹੀਂ ਹੈ। ਉਦਾਹਰਨ ਦੇ ਵਜੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਧਾਰਕ ਇਹਨਾਂ ਤਬਦੀਲੀਆਂ ਤੋਂ ਲਾਭ ਪ੍ਰਾਪਤ ਕਰ ਸਕਦੇ ਨੇ, ਕਿਉਂਕਿ ਉਹ ਅਕਸਰ PR ਦੇ ਲਈ ਸਭ ਤੋਂ ਯੋਗ ਉਮੀਦਵਾਰਾਂ ਵਿੱਚੋਂ ਇੱਕ ਹੁੰਦੇ ਨੇ। ਇਸ ਤੋਂ ਇਲਾਵਾ PGWP ਧਾਰਕ ਜੋ ਨਾਮਜ਼ਦਗੀ ਪ੍ਰਾਪਤ ਕਰਦੇ ਨੇ ਅਤੇ PR ਦੇ ਲਈ ਅਰਜ਼ੀ ਦਿੰਦੇ ਨੇ, ਉਹਨਾਂ ਨੂੰ ਬ੍ਰਿਜਿੰਗ ਓਪਨ ਵਰਕ ਪਰਮਿਟ ਦਾ ਲਾਭ ਮਿਲ ਸਕਦਾ ਹੈ, ਜਿਸ ਦੇ ਨਾਲ ਉਹਨਾਂ ਨੂੰ ਆਪਣੀ PR ਅਰਜ਼ੀ ਉੱਤੇ ਫੈਸਲੇ ਦੀ ਉਡੀਕ ਕਰਦੇ ਹੋਏ ਵੈਧ ਕੰਮ ਦੀ ਸਥਿਤੀ ਬਣਾਈ ਰੱਖਣ ਦੀ ਆਗਿਆ ਮਿਲਦੀ ਹੈ। ਦੱਸਦੀਏ, PNP ਉਹਨਾਂ ਉਮੀਦਵਾਰਾਂ ਦੇ ਲਈ ਹੋਰ PR ਸਟਰੀਮਾਂ ਦਾ ਇੱਕ ਅਨੁਕੂਲ ਵਿਕਲਪ ਹੋ ਸਕਦਾ ਹੈ ਜੋ ਸੂਬਾਈ ਨਾਮਜ਼ਦਗੀ ਵੰਡ ਦਾ ਵਿਸਤਾਰ ਕਰਨ ਦੇ ਨਾਲ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਮਾਲਕਾਂ ਨੂੰ ਵੀ ਸਹਾਇਤਾ ਮਿਲਦੀ ਹੈ। PR ਅਰਜ਼ੀ ਪ੍ਰਕਿਰਿਆ ਦੇ ਸਮੇਂ ਦੇ ਕਾਰਨ ਵੰਡ ਅਕਸਰ ਮੁਲਤਵੀ ਦਾਖਲੇ ਦੇ ਵਿੱਚ ਅਨੁਵਾਦ ਕਰਦੀ ਹੈ। ਨਾਮਜ਼ਦਗੀ ਵੰਡ ਦੇ ਵਿੱਚ ਵਾਧਾ ਸੂਬਿਆਂ ਨੂੰ ਸੂਬਾਈ ਡਰਾਅ ਰਾਹੀਂ PR ਦੇ ਲਈ ਵਧੇਰੇ ਉਮੀਦਵਾਰਾਂ ਨੂੰ ਸੱਦਾ ਦੇਣ ਦੀ ਸਮਰੱਥਾ ਦਿੰਦਾ ਹੈ। ਇਹ ਧਿਆਨ ਦੇਣਾ ਮਹੱਤਵਪੂਰਨ ਹੈ ਕਿ ITA ਦੀ ਗਿਣਤੀ ਆਮ ਤੌਰ ਉੱਤੇ ਨਾਮਜ਼ੂਰੀਆਂ ਜਾਂ ਫਿਰ ਅਵੈਧ ਅਰਜ਼ੀਆਂ ਨੂੰ ਧਿਆਨ ਦੇ ਵਿੱਚ ਰੱਖਣ ਦੇ ਲਈ ਨਾਮਜ਼ਦਗੀਆਂ ਦੀ ਗਿਣਤੀ ਤੋਂ ਵੱਧ ਹੁੰਦੀ ਹੈ। ਦੱਸ ਦਈਏ, 1998 ਦੇ ਵਿੱਚ ਸ਼ੁਰੂ ਕੀਤਾ ਗਿਆ Canada ਦਾ PNP ਦੇਸ਼ ਦੇ ਸਭ ਤੋਂ ਵੱਡੇ ਮਹਾਨਗਰੀ ਖੇਤਰਾਂ ਤੋਂ ਬਾਹਰ ਇਮੀਗ੍ਰੇਸ਼ਨ ਦੇ ਆਰਥਿਕ ਲਾਭਾਂ ਨੂੰ ਵੰਡਣ ਦੇ ਲਈ ਬਣਾਇਆ ਗਿਆ ਸੀ। ਇਹ ਐਕਸਪ੍ਰੈਸ ਐਂਟਰੀ ਤੋਂ ਬਾਅਦ ਹੁਨਰਮੰਦ ਕਾਮਿਆਂ ਦੇ ਲਈ ਦੂਜਾ ਸਭ ਤੋਂ ਪ੍ਰਸਿੱਧ ਰਸਤਾ ਹੈ। ਨਾਮਜ਼ਦਗੀ ਦੇ ਦੋ ਰਸਤੇ ਨੇ। ਬੇਸ ਸਟਰੀਮ ਐਕਸਪ੍ਰੈਸ ਐਂਟਰੀ ਤੋਂ ਬਾਹਰ ਕੰਮ ਕਰਦੇ ਨੇ। ਉਮੀਦਵਾਰਾਂ ਨੂੰ ਇੱਕ ਸੂਬਾਈ ਸਟਰੀਮ ਦੇ ਵਿੱਚ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਜੇਕਰ ਨਾਮਜ਼ਦ ਕੀਤਾ ਜਾਂਦਾ ਹੈ ਤਾਂ ਉਹ IRCC ਨੂੰ ਇੱਕ ਵੱਖਰੀ PR ਅਰਜ਼ੀ ਜਮ੍ਹਾਂ ਕਰਵਾਉਂਦੇ ਨੇ।
ਵਧੀਆਂ ਹੋਈਆਂ ਧਾਰਾਵਾਂ ਐਕਸਪ੍ਰੈਸ ਐਂਟਰੀ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਪ੍ਰਾਂਤ ਸੰਘੀ ਪੂਲ ਦੇ ਵਿੱਚੋਂ ਉਮੀਦਵਾਰਾਂ ਦੀ ਚੋਣ ਕਰਦੇ ਨੇ ਅਤੇ ਨਾਮਜ਼ਦਗੀਆਂ ਜਾਰੀ ਕਰਦੇ ਨੇ ਜੋ 600 CRS ਅੰਕ ਜੋੜਦੇ ਨੇ, ਜੋ ਕਿ ਬਾਅਦ ਦੇ ਵਿੱਚ ਡਰਾਅ ਦੇ ਵਿੱਚ ਪ੍ਰਭਾਵਸ਼ਾਲੀ ਢੰਗ ਦੇ ਨਾਲ ITA ਨੂੰ ਯਕੀਨੀ ਬਣਾਉਂਦੇ ਨੇ ਤੇ ਦੋਵਾਂ ਰੂਟਾਂ ਦੇ ਲਈ ਸੂਬਾਈ ਮਾਪਦੰਡਾਂ ਤੇ ਸੰਘੀ ਦਾਖਲਾ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ। ਫੈਡਰਲ ਸਰਕਾਰ ਨੇ 2026 ਦੇ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ PNP ਰਾਹੀਂ 91,527 ਨਿਵਾਸੀ ਦਾਖਲਿਆਂ ਦਾ ਟੀਚਾ ਰੱਖਿਆ ਹੈ, ਜੋ ਕਿ ਪਿਛਲੇ ਸਾਲ ਦੇ 55,000 ਦਾਖਲਿਆਂ ਦੇ ਟੀਚੇ ਤੋਂ ਵੱਧ ਹੈ, ਜੋ ਕਿ Canada ਭਰ ਦੇ ਵਿੱਚ PNP ਉਮੀਦਵਾਰਾਂ ਦੇ ਲਈ ਇੱਕ ਸਕਾਰਾਤਮਕ ਤਬਦੀਲੀ ਹੈ। ਇਮੀਗ੍ਰੇਸ਼ਨ ਲੈਵਲ ਪਲਾਨ ਆਉਣ ਵਾਲੇ ਸਾਲ ਦੇ ਲਈ ਦਾਖਲੇ ਦੇ ਟੀਚੇ ਦਾ ਐਲਾਨ ਕਰਦਾ ਹੈ ਤੇ ਨਾਲ ਹੀ ਅਗਲੇ 2 ਸਾਲਾਂ ਦੇ ਲਈ ਕਾਲਪਨਿਕ ਟੀਚਿਆਂ ਦਾ ਵੀ ਐਲਾਨ ਕਰਦਾ ਹੈ। ਜੀ ਹਾਂ, 2 ਸਾਲ ਪਹਿਲਾਂ ਫੈਡਰਲ ਸਰਕਾਰ ਨੇ PNP ਦੇ ਲਈ ਸਥਾਈ ਦਾਖਲੇ ਦੇ ਟੀਚਿਆਂ ਨੂੰ 50% ਤੱਕ ਅੱਧਾ ਕਰ ਦਿੱਤਾ ਸੀ। 2026 ਦੇ ਲਈ ਉਹਨਾਂ ਨੇ ਟੀਚਿਆਂ ਨੂੰ ਲਗਭਗ ਦੁੱਗਣਾ ਕਰ ਦਿੱਤਾ ਤੇ ਪਿਛਲੇ ਸਾਲ ਐਲਾਨੇ ਗਏ ਟੀਚਿਆਂ ਦੇ ਮੁਕਾਬਲੇ ਸੂਬਾਈ ਇਮੀਗ੍ਰੇਸ਼ਨ ਦੇ ਵਿੱਚ 66% ਅਤੇ 2027 ਦੇ ਲਈ 67% ਵਾਧਾ ਕੀਤਾ ਗਿਆ। ਸੂਬੇ ਆਪਣੀਆਂ ਸੂਬਾਈ ਇਮੀਗ੍ਰੇਸ਼ਨ ਧਾਰਾਵਾਂ ਬਣਾ ਸਕਦੇ ਨੇ ਅਤੇ ਪਰਿਭਾਸ਼ਿਤ ਕਰ ਸਕਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਚੋਣਵੇਂ ਹੁਨਰ ਜਾਂ ਪ੍ਰਤਿਭਾ ਵਾਲੇ ਵਿਅਕਤੀਆਂ ਨੂੰ ਨਾਮਜ਼ਦ ਕਰਨ ਦੀ ਸ਼ਕਤੀ ਮਿਲਦੀ ਹੈ ਜੋ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਨਹੀਂ ਹੋ ਸਕਦੇ। ਇਸ ਤੱਥ ਦੇ ਕਾਰਨ ਕਿ ਜ਼ਿਆਦਾਤਰ PNP ਸਟਰੀਮਾਂ ਉਹਨਾਂ ਉਮੀਦਵਾਰਾਂ ਦੀ ਚੋਣ ਕਰਦੇ ਨੇ ਜਿਨ੍ਹਾਂ ਨੇ ਆਪਣੇ ਸੂਬੇ ਦੇ ਵਿੱਚ ਕੰਮ ਕੀਤਾ ਹੈ ਜਾਂ ਫਿਰ ਪੜ੍ਹਾਈ ਕੀਤੀ ਹੈ। ਨਾਮਜ਼ਦਗੀ ਵੰਡ ਦੇ ਵਿੱਚ ਇਹ ਵਾਧਾ PNP ਉਮੀਦਵਾਰਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਸਕਦਾ ਹੈ ਜੋ Canada ਦੇ ਵਿੱਚ ਅਸਥਾਈ ਨਿਵਾਸੀ ਨੇ, ਜਿਸ ਦੇ ਨਾਲ ਉਹਨਾਂ ਨੂੰ PR ਦੇ ਵਿੱਚ ਆਸਾਨੀ ਨਾਲ ਤਬਦੀਲੀ ਕਰਨ ਦੀ ਆਗਿਆ ਮਿਲਦੀ ਹੈ। ਜੀ ਹਾਂ, PNP Canada ਦੇ ਐਕਸਪ੍ਰੈਸ ਐਂਟਰੀ ਸਿਸਟਮ ਦਾ ਇੱਕ ਵਧੀਆ ਵਿਕਲਪ ਨੇ ਉਹਨਾਂ ਉਮੀਦਵਾਰਾਂ ਦੇ ਲਈ ਜੋ PR ਚਾਹੁੰਦੇ ਨੇ, ਜਿਨ੍ਹਾਂ ਕੋਲ ਉੱਚ ਵਿਆਪਕ ਰੈਂਕਿੰਗ ਸਿਸਟਮ CRS score ਨਹੀਂ ਹਨ ਜਾਂ ਜਿਨ੍ਹਾਂ ਕੋਲ ਨਿਪੁੰਨ ਫ੍ਰੈਂਚ ਨਹੀਂ ਹੈ।